ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਠੀਕ ਹੋਵੋਗੇ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ। ਅੱਜ ਦੇਖੋ ਆਪਾਂ ਬੱਚਿਆਂ ਵਾਸਤੇ ਝਟਪਟ ਤਿਆਰ ਹੋਣ ਵਾਲਾ ਨਾਸ਼ਤਾ ਬਣਾਉਣਾ ਹੈ, ਤੁਹਾਡੇ ਨਾਲ ਰੈਸਪੀ ਸਾਂਝੀ।
ਆਲੂ ਉਬਾਲਣੇ ਕੁੱਕਰ 'ਚ ਧਰਤੇ ਸੀ ਜੀ ਤੇ ਬ੍ਰੈਡਾਂ ਦਾ ਪੈਕਟ ਲੈ ਲਿਆ ਸੀ ਜੀ ਆਪਾਂ ਨੇ।
ਇਸ ਤਰ੍ਹਾਂ ਹੱਥਾਂ ਨਾਲ ਚੂਰਾ ਬਣਾਉਣਾ ਜੀ ਬਿਲਕੁਲ। ਮੈਂ ਇਹ ਤਾਂ ਹੱਥਾਂ ਨਾਲ ਵੀ ਜੀ ਬਣੀ ਜਾਂਦਾ ਤੇ ਮਿਕਸੀ 'ਚ ਪਾ ਕੇ ਵੀ ਬਣਾ ਸਕਦੇ ਹੋ ਜੀ ਤੁਸੀਂ। ਆਹ ਦੇਖੋ ਜੀ, ਹੱਥਾਂ ਨਾਲ ਵੀ ਬਿਲਕੁਲ ਈਜੀ ਤਰੀਕੇ ਨਾਲ ਬਿਲਕੁਲ ਚੂਰਾ ਬਣ ਗਿਆ ਜੀ, ਕਿਉਂਕਿ ਸੌਫਟ ਹੁੰਦੇ ਨੇ ਜੀ।
ਸਾਰੇ ਬ੍ਰੈਡਾਂ ਨੂੰ ਇਸ ਤਰ੍ਹਾਂ ਹੱਥਾਂ ਨਾਲ ਹੀ ਉਹ ਕਰ ਲਾਂਗੇ ਜੀ, ਈਜੀ ਤਰੀਕੇ ਨਾਲ ਹੋ ਜਾਂਦਾ ਜੀ ਬਿਲਕੁਲ।
ਇਸ ਤਰ੍ਹਾਂ ਸਾਰੇ ਬ੍ਰੈਡਾਂ ਦਾ ਚੂਰਾ ਬਣਾ ਲਿਆ ਜੀ ਆਪਾਂ ਨੇ। ਆਲੂ ਉਬਾਲ ਲਏ ਸੀ ਜੀ, ਹੁਣ ਆਪਾਂ ਇਹਨਾਂ ਦਾ ਛਿਲਕਾ ਲਾ ਦਾਂਗੇ ਉੱਪਰੋਂ। ਗਰਮ ਨੇ ਜੀ ਥੋੜ੍ਹੇ ਜਿਹੇ। ਆਲੂਆਂ ਨੂੰ ਛਿੱਲ ਲਿਆ ਜੀ ਆਪਾਂ ਨੇ। ਗਰਮ ਧਰ ਲਿਆ ਜੀ ਆਪਾਂ, ਹੁਣ ਇਹਦੇ ਵਿੱਚ ਘਿਓ ਪਾਵਾਂਗੇ।
ਆਲੂਆਂ ਨੂੰ ਚੰਗਾ ਤਰ੍ਹਾਂ ਆਪਾਂ ਇਹਦੇ ਵਿੱਚ ਬ੍ਰੈਡ ਦੇ ਚੂਰੇ 'ਚ ਮਿਕਸ ਕਰ ਲਾਂਗੇ ਜੀ ਆਪਾਂ, ਥੋੜ੍ਹੇ ਥੋੜ੍ਹੇ ਕਰਕੇ, ਜਿਵੇਂ ਆਟਾ ਗੁੰਨਦੇ ਹੁੰਦੇ ਇਸ ਤਰ੍ਹਾਂ ਕਰ ਲੈਣਾ ਜੀ ਇਹਨੂੰ। ਬਰੀਕ ਕੱਟੇ ਹੋਏ ਪਿਆਜ਼ ਲੈ ਲਏ ਸੀ ਜੀ ਇੱਕ, ਇਹਦੇ ਵਿੱਚ ਪਾ ਲਿਆ ਸੀ ਤੇ ਵਿੱਚ ਨਮਕ ਪਾ ਲਿਆ ਜੀ ਤੇ ਮਿਰਚ ਪਾ ਲਈ ਜੀ, ਆਪਦੇ ਜਿੰਨੀ ਕੁ ਤੁਸੀਂ ਖਾਂਦੇ ਹੋ ਉਸ ਹਿਸਾਬ ਨਾਲ ਪਾ ਲਿਓ ਜੀ। ਅਸੀਂ ਬੱਚਿਆਂ ਕਰਕੇ ਘੱਟ ਪਾਈ ਸੀ।
ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ ਆਪਾਂ ਇਹਨੂੰ। ਇਹ ਹੋਰ ਪਾ ਲਾਂਗੇ ਜੀ ਆਪਾਂ ਨੂੰ ਥੋੜ੍ਹਾ ਜਿਹਾ ਐਂ ਲੱਗਿਆ ਕਰਿਆ ਹੋਇਆ ਜਿਹੜਾ ਮਿਕਸ ਬ੍ਰੈਡਾਂ ਦਾ ਚੂਰਾ ਜੀ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ ਆਪਾਂ ਇਹਨੂੰ। ਇਸ ਤਰ੍ਹਾਂ ਰੋਲ ਬਣਾ ਲਾਂਗੇ ਜੀ ਆਪਾਂ ਸਾਰੇ। ਦੋ ਪਹਿਲਾਂ ਬਣਾ ਲਏ ਸੀ, ਈਜੀ ਬਣ ਜਾਂਦੇ ਨੇ ਜੀ ਬਿਲਕੁਲ। ਇਸ ਤਰ੍ਹਾਂ ਰੋਲ ਬਣਾ ਲਏ ਜੀ ਆਪਾਂ ਨੇ ਸਾਰੇ। ਹੁਣ ਇਹਨੂੰ ਫਰਾਈ ਕਰਾਂਗੇ ਜੀ ਆਪਾਂ ਇਹਨਾਂ ਨੂੰ। ਫਰਾਈ ਹੋ ਗਏ ਜੀ, ਹੁਣ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਕੱਢ ਲੈਂਦੇ ਆ। ਆਪਾਂ ਘਿਓ 'ਚ ਫਰਾਈ ਕਰੇ ਨੇ ਜੀ ਇਹ। ਦੇਸੀ ਘਿਓ ਲੈਤਾ ਸੀ, ਤੇਲ 'ਚ ਵੀ ਕਰ ਸਕਦੇ ਹਾਂ ਜੀ ਆਪਾਂ, ਕਿਸੇ 'ਚ ਰਿਫਾਇੰਡ 'ਚ, ਕਿਸੇ 'ਚ ਵੀ ਕਰ ਸਕਦੇ ਹਾਂ ਜੀ। ਕੋਈ ਵਧੀਆ ਫਰਾਈ ਹੋ ਗਏ ਬਿਲਕੁਲ।
ਬਾਕੀ ਵੀ ਪਾਤੇ ਸੀ ਜੀ ਵਿੱਚ, ਵਧੀਆ ਫਰਾਈ ਹੋ ਗਏ ਸੀ ਨਾ, ਸੌਫਟ ਹੋ ਗਏ ਸੀ ਜੀ ਬਿਲਕੁਲ।
ਇਸ ਤਰ੍ਹਾਂ ਇਹਦੀ ਸਾਈਡ ਨੂੰ, ਦੋਨੇ ਸਾਈਡਾਂ ਨੂੰ ਸੇਕ ਲਵਾ ਦਿਓ ਜੀ ਥੋੜ੍ਹਾ ਥੋੜ੍ਹਾ ਟਾਈਮ ਬਾਅਦ। ਜ਼ਿਆਦਾ ਟਾਈਮ ਰੱਖਾਂਗੇ ਤਾਂ ਇਹ ਮੱਚ ਜਾਂਦੇ ਨੇ ਜੀ, ਕਿਉਂਕਿ ਸੌਫਟ ਹੁੰਦੇ ਨੇ ਜੀ ਇਹ।
ਇਹ ਫਰਾਈ ਕਰਤੇ ਸੀ, ਇਹ ਕਰਨ ਲੱਗ ਰਹੇ ਜੀ, ਕੁਛ ਰਹਿ ਗਏ ਨੇ, ਪਾਵਾਂਗੇ ਜੀ ਆਪਾਂ ਇਹਦੇ ਵਿੱਚ। ਬਸ ਆਹੀ ਰਹਿ ਗਏ ਜੀ, ਬੱਚਿਆਂ ਦਾ ਵੀ ਟਾਈਮ ਹੋਣ ਵਾਲੀ ਹੈ ਬਸ। ਦੇਖੋ ਜੀ, ਬਣ ਗਏ, ਤਿਆਰ ਹੋ ਗਏ। ਹੁਣ ਟਿਫਨ ਪੈਕ ਕਰਦੇ ਆ ਜੀ ਬੱਚਿਆਂ ਦੇ।
ਟਿਫਨ ਪੈਕ ਕਰਤੇ ਸੀ ਜੀ ਬੱਚਿਆਂ ਦੇ। ਇਹ ਪਾ ਦੇਣੇ, ਇਹਦੇ ਨਾਲ ਗਿੱਲੇ ਜਿਹੇ ਨਹੀਂ ਹੁੰਦੇ ਹੈਗੇ। ਜੇ ਇਸ ਤਰ੍ਹਾਂ ਪਾਉਣੇ ਟਿਫਨ 'ਚ ਤਾਂ ਖਰਾਬ ਹੋ ਜਾਂਦੇ ਨੇ ਜੀ।